ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਬੱਧਨੀ ਕਲਾਂ ਦੇ ਵਿੱਚ। ਬੱਧਨੀ ਕਲਾਂ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ। ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਸਥਿਤ ਆ ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਸੁਖਵੀਰ ਵੀਰ ਦਾ ਨਾਮ ਆ ਤੇ ਵਪਾਰ ਦਾ ਕੰਮ ਆ। ਅੱਜ ਮਿੱਤਰੋ ਤੁਹਾਡੇ ਲਈ ਚਾਰ ਜਾਨਵਰ ਲੈ ਕੇ ਆਏ ਆ, ਦੋ ਤਿੰਨ ਮੱਝਾਂ ਤੇ ਇੱਕ ਗਾਂ। ਗੱਲਬਾਤ ਕਰਾਂਗੇ ਆਪਾਂ ਮਿੱਤਰੋ ਨੀਲੀ ਰਾਵੀ ਦੀ ਮੈਂਹ ਬਾਈ ਦੇ ਕੋਲੇ ਤੋਕੜ, ਇਹਦੇ ਤੋਂ ਸ਼ੁਰੂਆਤ ਕਰਦੇ ਹੋਏ ਆਪਾਂ ਜਾਂਦੇ ਆ ਬਾਈ ਦੇ ਵੱਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਸੁਖਵੀਰ ਬਾਈ?
ਵਧੀਆ ਵੀਰੇ, ਹਾਂਜੀ ਵੀਰੇ, ਵਧੀਆ।
ਸਿਹਤਾਂ, ਘਰ ਪਰਿਵਾਰ ਵੀਰੇ? ਠੀਕ ਹੈ, ਇੱਕ ਵਾਰੀ ਨਾਮ ਦੱਸ ਦਈਏ ਵੀਰੇ ਆਪਣਾ।
ਨਾਮ ਵੀਰੇ ਸੁਖਬੀਰ ਸਿੰਘ, ਪਿੰਡ ਬੱਧਨੀ ਕਲਾਂ।
ਨਾਮ ਸੁਖਬੀਰ ਸਿੰਘ, ਪਿੰਡ ਬੱਧਨੀ ਕਲਾਂ।
ਹਾਂਜੀ ਵੀਰੇ।
ਸੁਖਬੀਰ ਬਾਈ, ਅੱਜ ਕਿੰਨੇ ਜਾਨਵਰ ਦਿਖਾਵਾਂਗੇ ਆਪਾਂ ਬਾਈ?
ਚਾਰ ਹੀ ਆ ਵੀਰੇ ਬਕਾ।
ਚਾਰ ਜਾਨਵਰ ਆ।
ਹਾਂਜੀ ਵੀਰੇ।
ਤਿੰਨ ਮੱਝਾਂ ਤੇ ਇੱਕ ਗਾਂ ਵੀਰੇ, ਹੈ?
ਹਾਂਜੀ ਵੀਰੇ।
ਠੀਕ ਆ। ਤੇ ਵੀਰੇ ਨੀਲੀ ਰਾਵੀ ਦੀ ਮੈਂਹ ਦੀ ਕੀ ਡਿਟੇਲ ਆ ਯਾਰ?
ਨੀਲੀ ਰਾਵੀ ਦੀ ਮੱਝ ਥੱਲੇ ਵੀਰੇ ਅੱਜ ਹੀ ਲਈ ਆ ਆਪਾਂ।
ਠੀਕ ਆ।
ਠੀਕ ਆ, 1.75 ਮਹੀਨਿਆਂ ਦੀ ਪੱਕੀ ਗੱਭਣ ਦੱਸਿਆ ਉਹਨਾਂ ਨੇ।
ਠੀਕ ਆ ਬਾਈ।
ਮੈਂਹ ਹੈ ਵੀ ਗੱਭਣ ਆ ਵੀਰੇ, ਜੇ ਕਿਸੇ ਨੇ ਚੈੱਕ ਕਰਾ ਕੇ ਲੈਣੀ ਉਵੇਂ ਦੇ ਦਿਆਂਗੇ, ਜੇ ਉਵੇਂ ਲੈਣੀ ਉਵੇਂ ਦੇ ਦਿਆਂਗੇ।
ਠੀਕ ਆ ਵੀ, ਹਜੇ ਚੈੱਕ ਪਾਸ ਨਹੀਂ ਹੁੰਦੀ, ਹਨਾ?
ਹਾਂ ਵੀਰੇ, ਆਪਣੇ ਵੱਲੋਂ ਗੱਭਣੀ ਆ ਮੈਂਹ ਪੱਕੀ।
ਠੀਕ ਆ। ਤੇ ਬੱਚਾ ਵੀਰੇ?
ਬੱਚਾ ਕੱਟਾ ਵੀਰੇ।
ਮਿਲਦੀ ਪਹਾੜੇ ਤੇ ਹੀ ਵਾ?
ਪਹਾੜੇ ਤੇ ਵੀਰੇ।
ਠੀਕ ਆ ਬਾਈ, ਤੇ ਰੇਟ ਕੀ ਰਹੂਗਾ ਵੀਰੇ?
ਰੇਟ ਦੇ ਦਿਆਂਗੇ 62,000 ਦੀ ਮੈਂਹ ਵੀਰੇ।
ਮਾਣ ਤਾਣ ਠੀਕ ਹੈ, ਜੇ ਕੱਟਾ ਰੱਖ ਕੇ ਦੇਣੀ ਹੋਵੇ?
ਕਰ ਦਿਆਂਗੇ ਵੀਰੇ। ਕੋਈ ਨਹੀਂ, ਕਰ ਲਾਂਗੇ ਵੀਰੇ।
ਠੀਕ ਆ ਵੀਰੇ। ਲੈ ਵੀ ਮਿੱਤਰੋ, ਜੇ ਬੱਚੇ ਸਮੇਤ ਲੈਣੀ ਆ ਤਾਂ 62,000 ਦੀ ਮਿਲੂਗੀ, 2 ਮਹੀਨਿਆਂ ਦੀ ਪੱਕੀ ਗੱਭਣ, ਦੁੱਧ 6 ਕਿਲੋ ਆ ਵੀਰੇ।
ਹਾਂਜੀ ਵੀਰੇ, 6 ਕਿਲੋ ਦੱਸਿਆ।
ਤੇ ਬਾਈ ਅੱਜ ਹੀ ਲੈ ਕੇ ਆਇਆ, ਹਜੇ ਵੀਰੇ ਨੇ ਚੋ ਕੇ ਕਨਫਰਮ ਤੁਹਾਨੂੰ ਦੱਸ ਦੂਗਾ, ਫੋਨ ਦੇ ਉੱਤੇ ਵੀ ਕਰ ਲਿਓ ਵੀ ਕਿੰਨਾ ਦੁੱਧ ਰੈਡੀ ਹੈ ਇਹਦੇ ਥੱਲੇ, ਕਿਉਂਕਿ ਉਦੋਂ ਨੂੰ ਇਹ ਵੀਰਾ ਚੋਲੂਗਾ ਦੋ ਟਾਈਮ ਇਹਨੂੰ ਕਰਮਾਂ ਵਾਲੀ ਨੂੰ। ਲੇਵੇ ਲੂਵੇ ਤੇ ਵਿਰਲਾ ਵੁਰਲਾਂ ਦੀ ਚੰਗੀ ਆ ਮੈਂਹ। ਬਾਕੀ ਬਈ ਨਸਲ ਨੁਸਲ ਵੱਲੋਂ ਵੀ ਚੰਗੀ ਹੈ, ਢਾਂਚੇ ਦੀ ਚੰਗੀ ਆ, ਦੇਖ ਸਕਦੇ ਹੋ ਤੁਸੀਂ ਆਪ ਵੀ ਮਿੱਤਰੋ ਇਹਨੂੰ। ਲੈ ਜਾਓ ਵੀਰੇ, ਸੋਹਣਾ ਜਿਹੜਾ ਵਜੂਦ ਆ ਇਹਦਾ ਜਿੰਨਾ ਹੈਗਾ ਕਰਮਾਂ ਵਾਲੀ ਦਾ, ਢਾਂਚਾ ਚੰਗਾ ਵਾ। 62,000 ਰੁਪਈਆ ਮੁੱਲ ਆ, ਮਗਰ ਇਹਦੇ ਕੱਟਾ ਵਾ। ਇਹ ਪਹਿਲੇ ਨੰਬਰ ਤੇ ਸੀ ਜਿਹੜੀ ਮੈਂਹ, 2 ਨੰਬਰ ਤੇ ਜਿਹੜੀ ਵੀਰੇ ਗਾਂ ਵਾ, ਉਹਦੇ ਬਾਰੇ ਦੱਸੀ ਵੀਰੇ। ਕੱਟਾ ਵਿਖਾ ਦਈਏ ਮਾੜਾ ਜਿਹਾ। ਆਹ ਕੱਟਾ ਵੇਖ ਲਓ ਬਈ ਇਹਦਾ। ਠੀਕ ਆ ਵੀਰੇ, ਗਾਂ ਦੇ ਬਾਰੇ ਦੱਸ ਦੀ ਹੁਣ ਬਾਈ।
ਗਾਂ ਵੀਰੇ 4 ਕੁ ਮਹੀਨਿਆਂ ਦੀ ਸੂਈ ਵੀ ਆ।
4 ਮਹੀਨਿਆਂ ਦੀ?
ਹਾਂਜੀ, ਬੱਚੀ ਦੁੱਧ ਹੋਊਗਾ ਹੁਣ 11 ਕਿਲੋ ਵੀਰੇ।
ਦੁੱਧ ਵੀਰੇ? 11 ਕਿਲੋ। ਤੇ ਵੀਰੇ ਇਹਦਾ ਚਵਾਈ ਚੁਈ ਕਿਵੇਂ ਆ?
ਚਵਾਈ ਪੂਰੀ ਵਧੀਆ ਵੀਰੇ।
ਕੱਦ ਕੁੱਦ ਬਹੁਤ ਆ ਗਾਂ ਦਾ, ਹਨਾ?
ਹਾਂਜੀ ਵੀਰੇ।
ਕੀ ਰੇਟ ਰਹੂਗਾ ਗਾਂ ਦਾ ਵੀਰੇ?
ਇਹ ਆਪਾਂ 30,000 ਦੀ ਦੇ ਦਿਆਂਗੇ ਵੀਰੇ।
ਮਾਣ ਤਾਣ ਇਹਦੇ ਵਿੱਚੋਂ ਕੱਢੀ ਬਾਹਰ ਨੂੰ ਵੀਰੇ, ਤੋਰੀ ਮਾੜਾ।
ਕਰ ਦਿਆਂਗੇ ਵੀਰੇ। ਇਹ ਡਰੂਗੀ ਯਾਰ ਵੀਰੇ, ਰਹਿਣ ਡਰਦੀ ਆ ਥੋੜੀ ਜਿਹੀ।
ਹੈਂ? ਡਰਦੀ ਆ, ਚੱਲ ਰਹਿਣ ਦੇ ਫਿਰ।
ਹਾਂਜੀ।
ਤੇ ਵੀਰੇ ਐ ਨੂੰ ਤਾਂ ਕਰਦੇ ਮਾੜਾ ਜਿਹਾ, ਲੇਵਾ ਲੂਵਾ ਤਾਂ ਵਿਖਾ ਦਈਏ ਇਹਦਾ। ਠੀਕ ਆ, ਓਕੇ ਬਾਈ। ਠੀਕ ਆ ਵੀਰੇ। ਤੇ ਚਵਾਈ ਓਕੇ ਆ ਜਮਾ?
ਹਾਂਜੀ ਵੀਰੇ, ਚਵਾਈ ਪੂਰੀ ਵਧੀਆ।
ਠੀਕ ਆ ਵੀਰੇ। ਤੇ 3 ਨੰਬਰ ਤੇ ਮੈਂਹ ਜਿਹੜੀ ਬਾਈ?
ਉਹ ਵੀਰੇ 5 ਮਹੀਨੇ ਦੀ ਗੱਭਣ ਆ ਪੂਰੀ।
ਠੀਕ ਆ, ਦੁੱਧ?
ਦੁੱਧ ਹੋਊਗਾ ਵੀਰੇ 6 ਕਿਲੋ ਉਹਦੇ ਥੱਲੇ।
6 ਕਿਲੋ ਹੈ?
ਹਾਂਜੀ ਵੀਰੇ।
ਤੇ ਚਵਾਈ ਕਿਵੇਂ ਆ ਵੀਰੇ?
ਚਵਾਈ ਇੱਕ ਨੰਬਰ ਆ ਵੀਰੇ।
ਠੀਕ ਹੈ, ਕੱਢੀ ਬਾਹਰ ਨੂੰ ਵੀਰੇ ਉਹਨੂੰ। ਲੈ ਵੀ ਮਿੱਤਰੋ, ਕਿੰਨੇ ਚਿਰ ਦੀ ਗੱਭਣ ਸੀ?
ਇਹ 5 ਮਹੀਨਿਆਂ ਦੀ ਮੈਂ ਗੱਭਣ।
5 ਮਹੀਨਿਆਂ ਦੀ ਗੱਭਣ, 6 ਕਿਲੋ ਦੁੱਧ ਆ ਹਨਾ।
ਹਾਂਜੀ ਵੀਰੇ।
ਪਲੀ ਪੁਲੀ ਬਹੁਤ ਆ ਹਨਾ ਬਾਈ।
ਹਾਂਜੀ ਵੀਰੇ।
ਤੇ ਮਿਲਦੀ ਭਾੜੇ ਤੇ ਹੀ ਆ ਵੀਰੇ?
ਮਿਲਦੀ ਪਹਾੜੇ ਤੇ ਆ ਵੀਰੇ। ਇਹ ਵੀ ਅੱਜ ਹੀ ਆਈ ਆ ਮੈਂ ਆਪਣੇ ਕੋਲ ਵੀਰੇ।
ਠੀਕ ਆ ਬਾਈ, ਠੀਕ ਆ। ਲੇਵਾ ਲੂਵਾ ਠੀਕ ਆ ਹਨਾ।
ਹਾਂਜੀ ਵੀਰੇ।
ਅਗਲੇ ਥਣ ਲੰਮੇ, ਮਗਰਲੇ ਛੋਟੇ ਹਨਾ, ਪੁੱਠਾ ਲੇਵਾ ਜਿਹਨੂੰ ਕਹਿੰਦੇ ਹਨਾ।
ਹਾਂਜੀ ਵੀਰੇ। ਹਾਂਜੀ।
ਕੀ ਰੇਟ ਰਹੂਗਾ ਬਾਈ?
ਇਹ ਦੇ ਦਿਆਂਗੇ ਵੀਰੇ 67,000 ਦੀ ਮੈਂ ਆਪਾਂ।
67 ਦੀ?
ਹਾਂਜੀ।
ਉਹ ਵਜਨ ਵੀ ਬਹੁਤ ਆ ਯਾਰ, ਫਿਰ ਤਾਂ ਠੀਕ ਆ ਬਾਈ। ਲੈ ਮਿੱਤਰੋ, ਵਜਨ ਵੀ ਜੇ ਸੋਚੀਏ ਤਾਂ ਕਰਮਾਂ ਵਾਲੀ ਦਾ ਕਿੱਥੇ ਜਾਂਦਾ, ਪਰ ਮੈਂ ਉਹ ਗੱਲ ਨਹੀਂ ਕਹਿਣੀ ਚਾਹੁੰਦਾ। ਢਾਂਚਾ ਚੰਗਾ ਵਾ, 67,000 ਦੀ ਮੈਂਹ ਮਿਲ ਜੂਗੀ ਇਹ ਤੁਹਾਨੂੰ। ਕਰਮਾਂ ਵਾਲੀ ਚੰਗੀ ਆ ਸਾਰੇ ਪਾਸਿਆਂ ਤੋਂ, ਵਜੂਦ ਵੱਲੋਂ, ਢਾਂਚੇ ਵੱਲੋਂ। ਥਣ ਲੇਵਾ ਇਹਨੂੰ ਜਿਹੜਾ ਲੱਗਾ ਹੋਇਆ ਉਹ ਥੋੜਾ ਜਿਹਾ ਵੀ ਅਗਲੇ ਥਣ ਵੱਡੇ ਆ, ਮਗਰਲੇ ਛੋਟੇ ਆ, ਜਿਹਨੂੰ ਪੁੱਠਾ ਲੇਵਾ ਵੀ ਕਹਿ ਦਿੰਦੇ ਆਪਾਂ ਉਹ ਆ। ਪਰ ਮੰਨ ਲਓ ਤੁਸੀਂ ਦੁੱਧ ਵਾਲੇ ਪੱਖ ਤੋਂ ਚੰਗੀ ਰਹਿਣ ਵਾਲੀ ਮੈਂਹ ਆ। ਤੇ ਬਾਈ ਜਿਹੜੀ 4 ਨੰਬਰ ਤੇ ਆ ਵੀਰੇ?
ਉਹਦੇ ਥੱਲੇ ਵੀਰੇ 8 ਕਿਲੋ ਦੁੱਧ ਆ ਮੈਂ ਥੱਲੇ।
ਦੋਵਾਂ ਟਾਈਮਾਂ ਦਾ?
ਹਾਂਜੀ ਵੀਰੇ।
ਠੀਕ ਆ। ਤੇ ਮਗਰ ਜਾਨਵਰ ਵੀਰੇ?
ਜਾਨਵਰ ਹੈ ਨੀ ਗਾ ਵੀਰੇ, ਪਹਾੜੇ ਤੇ ਹੀ ਇਹ ਮਿਲਦੀ ਆ।
ਠੀਕ ਆ। ਕੱਢੀ ਬਾਹਰ ਨੂੰ ਵੀਰੇ। ਇਹਦਾ ਬੱਚਾ ਵੀਰੇ?
ਬੱਚਾ ਹੈ ਨਹੀਂ ਵੀਰੇ।
ਗੱਬਣ?
ਇਹ 1 ਮਹੀਨਾ ਤੇ ਵੀਰੇ ਅੱਜ ਨੂੰ 4 ਦਿਨ ਹੋ ਗਏ ਆ।
ਠੀਕ ਆ ਬਈ, 1 ਮਹੀਨਾ ਤੇ 4 ਦਿਨ ਹੋ ਗਏ ਹੈ।
ਹਾਂਜੀ ਵੀਰੇ।
ਮੈਂ ਲੇਵੇ ਲੂਵੇ ਲੋ ਬੜੀ ਖੁੱਲੀ ਡੁੱਲੀ ਆ ਯਾਰ ਹਨਾ ਬਾਈ।
ਇਹਨੇ ਵੀਰੇ 18 ਕਿਲੋ ਦੁੱਧ ਦਿੱਤਾ।
ਇੱਕ ਗੱਲ ਦੱਸਾਂ ਤੁਹਾਨੂੰ, ਜਫਰਾਬਾਦੀ 'ਚ ਮੈਂਹ ਪੈਂਦੀ ਆ 100 ਦੇ ਵਿੱਚੋਂ 70 ਪੈਸੇ।
ਹਾਂਜੀ। ਹਾਂਜੀ ਵੀਰੇ। ਇਹ ਦੋਨੇ ਮੱਝਾਂ ਜਿੱਥੋਂ ਆਈਆਂ ਵੀਰੇ ਆਪਾਂ ਗੱਲ ਕਰਾ ਦਿਆਂਗੇ।
ਸਾਰਾ ਯਾਰ ਕੁਆਲਿਟੀ ਜਮਾ ਯਾਰ।
18-18 ਕਿਲੋ ਦੀ ਗਾਰੰਟੀ ਦਿੱਤੀ ਆ ਦੋਨੇ ਮੱਝਾਂ ਦੀ।
ਤੇ ਮਿੱਤਰੋ ਆ ਮੈਂ ਇਹਨੂੰ ਤੇ ਇੱਕ ਪਾਸੇ ਜਫਰਾਬਾਦੀ ਮਈਆਂ ਕੱਢ ਕੇ ਵੀਡੀਓ ਚਲਾ ਲਿਓ, ਇੱਕ ਪਾਸੇ ਇਹ ਵੀਡੀਓ ਚਲਾ ਲਿਆ ਜੇ, ਕੁਆਲਿਟੀ ਤੁਸੀਂ ਆਪ ਦੇਖ ਰਹੇ ਆ। ਹੁਣ ਇਹਨੂੰ ਕਈ ਸਿੰਗ ਖੁੱਲਾ ਕਹਿਣਗੇ, ਸਿੰਗ ਨਹੀਂ ਖੁੱਲਾ, ਇਹਦੀ ਨਸਲ ਹੀ ਮੈਂਹ ਦੀ ਬਹੁਤ ਜ਼ਿਆਦਾ ਵਾ ਵੀ ਮੰਨ ਲਓ।
ਗੱਬਣ ਪੱਕੀ ਆ ਵੀਰੇ ਆਪਾਂ, ਪਰ ਖਾਲੀ ਕਰਕੇ ਦੇਣੀ ਆ ਮੈਂ।
ਠੀਕ ਆ ਬਾਈ। ਲੈ ਮਿੱਤਰੋ, ਮੈਂਹ ਇਹਦੇ ਵਿੱਚ ਨਸਲ ਬਹੁਤ ਆ। ਜੇ ਜਫਰਾਬਾਦੀ ਦਾ ਤੁਸੀਂ ਚੰਗਾ ਟੀਕਾ ਭਰਾ ਲੋਗੇ ਨਾ ਤੇ ਬੱਚਾ ਪੂਰਾ ਟੌਪ ਲਾ ਦੂਗੀ। ਇਹ ਤੁਹਾਡੇ ਨਾਲ ਵਾਅਦਾ ਵੀ ਪਿਓਰ ਨਹੀਂ ਕਹਿ ਸਕਦਾ ਹਜੇ ਮੈਂ, ਪਿਓਰ ਕਿਆ ਨਹੀਂ ਕਹਿ ਸਕਦਾ। ਜੇ ਪਿਓਰ ਹੁੰਦੀ ਤੇ ਇਹਦੇ ਅੱਖਾਂ ਦੇ ਉੱਤੇ ਮਾਸ ਹੁੰਦਾ ਨਾ ਜਿਹੜਾ ਜਫਰਾਬਾਦੀ ਦੇ ਉੱਤੇ, ਉਹ ਅੱਖਾਂ ਤੋਂ ਥੱਲੇ ਨੂੰ ਲਮਕਦਾ ਹੁੰਦਾ, ਤੇ ਇਹਦੀ ਉਹ ਕੁਆਲਿਟੀ ਹੈਗੀ ਆ। 100 ਦੇ ਵਿੱਚੋਂ 30 ਪੈਸੇ ਇਹਨੂੰ ਦੀਂਦਾ ਵਾ, ਝਲਕ ਪਾਉਂਦੀ ਆ ਕਰਮਾਂ ਵਾਲੀ। ਵਜੂਦ ਬਹੁਤ ਚੰਗਾ। ਜਫਰਾਬਾਦੀ ਮੈਂਹ ਲੈਣ ਵਾਲਿਆਂ ਨੇ ਸਮਝ ਜਾਣਗੇ, ਉਹ ਤਾਂ ਇਹਨੂੰ ਛੱਡਦੇ ਨਹੀਂ, ਤੇ ਜਿਹਨੇ ਨਹੀਂ ਲੈਣੀ ਉਹਨੇ ਇਹਨੂੰ ਸਿੰਗ ਖੁੱਲਾ ਕਹਿ ਕੇ। ਇਹ ਰੇਟ ਕੀ ਰਹੂਗਾ ਬਾਈ?
ਇਹ 70,000 ਦੀ ਮੈਂ ਦੇ ਦਿਆਂਗੇ।
ਜੋੜਾ ਲੈ ਲਵੇ ਕੋਈ ਦੋਵਾਂ ਵੱਡੀਆਂ ਮਈਆਂ ਦਾ ਬਾਈ।
ਕਰ ਦਿਆਂਗੇ ਵੀਰੇ ਮਾਨਤਾਨ।
ਠੀਕ ਹੈ, ਨੰਬਰ ਦੱਸੀ ਬਾਈ।
9463319970 ਵੀਰੇ।
9463319970, 9463319970 ਬਾਈ ਦਾ ਫੋਨ ਨੰਬਰ ਆ, ਪਿੰਡ ਬੱਧਨੀ ਕਲਾਂ, ਜ਼ਿਲ੍ਹਾ ਮੋਗਾ।
ਹਾਂਜੀ।
ਤੇ ਧੰਨ ਤੇ ਵਾਹ ਦਾ ਸ਼ੁਕਰੀਆ, ਜਿਉਂਦੇ ਰਹੋ।